IPS Math Classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰੋ। 6ਵੀਂ ਤੋਂ 10ਵੀਂ ਜਮਾਤ ਦੇ ਵਿਦਿਆਰਥੀਆਂ ਲਈ ਕਾਫੀ ਹੀ ਫਾਇਦੇਮੰਦ YouTube channel. IPS Math Classes ਦੇ ਵਿੱਚ 10ਵੀਂ ਕਲਾਸ ਦੇ ਵਿਦਿਆਰਥੀਆਂ ਦਾ ਸਵਾਗਤ ਹੈ। ਅੱਜ ਆਪਾਂ ਵਿਦਿਆਰਥੀਓ, ਸਿੱਖਿਆ ਵਿਭਾਗ ਵੱਲੋਂ ਭੇਜੀਆਂ ਗਈਆਂ ਵਰਕਸ਼ੀਟ ਨੂੰ ਹੱਲ ਕਰਨ ਜਾ ਰਹੇ ਹਾਂ। ਪਹਿਲੀ ਵਰਕਸ਼ੀਟ, ਚੈਪਟਰ ਨੰਬਰ 1, ਵਾਸਤਵਿਕ ਸੰਖਿਆਵਾਂ, ਜਮਾਤ 10ਵੀਂ। ਸਭ ਤੋਂ ਪਹਿਲਾਂ ਫਸਟ ਕੁਐਸਚਨ, ਹਰ ਇੱਕ ਅਭਾਜ ਸੰਖਿਆ ਨੂੰ ਅਭਾਜ ਸੰਖਿਆਵਾਂ ਦੇ ਘਾਤਾਂ ਦੇ ਗੁਣਨਫਲ ਦੇ ਰੂਪ ਵਿੱਚ ਦਰਸਾਇਆ ਜਾ ਸਕਦਾ ਹੈ। ਤਾਂ ਵਿਦਿਆਰਥੀਓ, ਇਸ ਦਾ ਸਹੀ ਜਾਂ ਗਲਤ ਦੇ ਵਿੱਚ ਆਪਾਂ ਆਨਸਰ ਦੇਣਾ ਹੈ। Every composite number can be expressed as a product of prime number. ਤਾਂ ਵਿਦਿਆਰਥੀਓ, ਹਰ ਇੱਕ ਅਭਾਜ ਸੰਖਿਆ ਨੂੰ ਅਭਾਜ ਸੰਖਿਆ ਦੇ ਗੁਣਨਫਲ ਦੇ ਰੂਪ ਵਿੱਚ ਦਰਸਾਇਆ ਜਾ ਸਕਦਾ ਹੈ। ਤਾਂ ਵਿਦਿਆਰਥੀਓ, ਇਸ ਦਾ ਆਨਸਰ ਕੀ ਹੈ? ਸਹੀ। ਤਾਂ ਟਰੂ ਹੈ ਇਹ। ਤਾਂ ਕੋਈ ਵੀ ਅਭਾਜ ਸੰਖਿਆ ਹੈ, ਉਸ ਦੇ ਅਭਾਜ ਗੁਣਨਖੰਡ ਬਣ ਸਕਦੇ ਹਨ। ਤਾਂ ਵਿਦਿਆਰਥੀਓ, ਜਿਵੇਂ 12 ਹੈ, ਇਸ ਦੇ ਗੁਣਨਖੰਡ ਕੀ ਬਣ ਗਏ? 2 ਗੁਣਾ 2 ਗੁਣਾ 3। ਤੇ ਜਿਹੜੀਆਂ ਇਹ ਸੰਖਿਆਵਾਂ ਆਈਆਂ, ਇਹ ਸਾਰੀਆਂ ਦੀ ਸਾਰੀਆਂ ਕਿਹੜੀਆਂ ਸੰਖਿਆਵਾਂ ਨੇ? ਅਭਾਜ ਸੰਖਿਆਵਾਂ। 2 ਤੇ 3 ਦੋਵੇਂ ਸੰਖਿਆਵਾਂ ਕਿਹੜੀਆਂ ਹੈ? ਅਭਾਜ। ਕੁਐਸਚਨ ਨੰਬਰ ਸੈਕਿੰਡ, ਵਰਗਮੂਲ 5 ਇੱਕ ਅਪਰਿਮੇय ਸੰਖਿਆ ਹੈ, ਸਹੀ ਜਾਂ ਗਲਤ? Root 5 is an irrational number. ਤਾਂ ਵਿਦਿਆਰਥੀਓ, ਇਹ ਵੀ ਸਹੀ ਹੈ। ਰੂਟ 5 ਕੀ ਹੈ? ਇਰੈਸ਼ਨਲ ਨੰਬਰ, ਅਪਰਿਮੇय ਸੰਖਿਆ ਹੈ। ਨੰਬਰ 3, 1 ਬਟਾ ਵਰਗਮੂਲ 2, 1 ਬਾਈ ਰੂਟ 2 ਇੱਕ ਪਰਿਮੇय ਸੰਖਿਆ ਹੈ, ਸਹੀ ਜਾਂ ਗਲਤ? 1 by root 2 is rational number. ਤਾਂ ਵਿਦਿਆਰਥੀਓ, ਇਹ ਗਲਤ ਹੈ, ਇਹ ਇੱਕ ਅਪਰਿਮੇय ਸੰਖਿਆ ਹੈ, ਗਲਤ। ਤਾਂ ਇਹਦੇ ਉੱਪਰ ਤੁਸੀਂ ਟਿਕ ਕਰਨਾ ਹੈ। ਨੈਕਸਟ ਕੁਐਸਚਨ, ਕੁਐਸਚਨ ਨੰਬਰ 4, ਸੰਖਿਆਵਾਂ 64 ਅਤੇ 96 ਦਾ ਮਸਾਵ, HCF of 64 and 96 is। ਤਾਂ 64 ਦੇ ਕਾਮਨ ਪਾਰਟ, ਤਾਂ ਦੇਖੋਗੇ ਵਿਦਿਆਰਥੀਓ, 64 ਨੂੰ ਆਪਾਂ ਕੀ ਲਿਖ ਸਕਦੇ ਹਾਂ? 64 ਦੇ ਜਿਹੜੇ ਹੈ ਗੁਣਨਖੰਡ ਬਣਾਓ। ਤਾਂ 64 ਦੇ ਗੁਣਨਖੰਡ ਜਿਹੜੇ ਹੈ 2 ਗੁਣਾ 2 ਗੁਣਾ 2, ਇੱਥੇ 4 ਆਏਗਾ, ਫਿਰ 2, ਫਿਰ 2, ਫਿਰ 1। ਇਸੇ ਤਰ੍ਹਾਂ ਹੀ 96 ਦੇ ਗੁਣਨਖੰਡ 2 ਤੇ ਚਲਾਉਂਗੇ 48, ਫਿਰ 2 ਤੇ ਚਲਾਉਂਗੇ 24, ਫਿਰ 2 ਨਾਲ ਭਾਗ ਕਰੋਗੇ 12, ਫਿਰ 2 ਨਾਲ ਭਾਗ ਕਰੋਗੇ 6, ਫਿਰ 2 ਨਾਲ ਭਾਗ ਕਰੋਗੇ 3 ਔਰ 1। ਤਾਂ ਫਿਰ 64 ਦੇ ਗੁਣਨਖੰਡ 2 ਗੁਣਾ 2 ਗੁਣਾ 2 ਗੁਣਾ 2 ਗੁਣਾ 2। ਤਾਂ 96 ਦੇ ਗੁਣਨਖੰਡ 2 ਗੁਣਾ 2 ਗੁਣਾ 2 ਗੁਣਾ 2, ਗੁਣਾ 3। ਤਾਂ ਵਿਦਿਆਰਥੀਓ, ਸਾਂਝਾ ਟਰਮ ਕਿੰਨੀ ਆ ਗਈ? HCF ਫਿਰ ਕਿੰਨਾ ਆ ਗਿਆ? 2 ਗੁਣਾ 2 ਗੁਣਾ 2 ਗੁਣਾ 2 ਗੁਣਾ 2। 2 ਗੁਣਾ 2 4, 4 ਗੁਣਾ 2 8, 8 ਦੂਣੀ 16, 16 ਦੂਣਾ 32। ਤਾਂ ਆਪਸ਼ਨ ਨੰਬਰ ਊੜਾ, ਏ ਆਪਸ਼ਨ 32। ਵਰਗਮੂਲ 3 ਰੂਟ 5 ਗੁਣਾ ਵਰਗਮੂਲ 2 ਗੁਣਾ 2 ਗੁਣਾ ਵਰਗਮੂਲ 5 ਇੱਕ ਅਪਰਿਮੇय ਸੰਖਿਆ ਹੈ, ਸਹੀ ਜਾਂ ਗਲਤ? ਤਾਂ ਵਿਦਿਆਰਥੀਓ, 3 ਦੀ ਪਹਿਲਾਂ 2 ਨਾਲ ਗੁਣਾ ਕਰੋਗੇ, 3 ਗੁਣਾ 2 6, ਔਰ ਇਹ ਇਕੱਲਾ 5 ਬਣ ਜਾਂਦਾ ਹੈ। 6 5 30, 30 ਇੱਕ ਕਿਹੜੀ ਸੰਖਿਆ ਹੈ? ਪਰਿਮੇय ਸੰਖਿਆ। ਤਾਂ ਵਿਦਿਆਰਥੀਓ, ਇਹਨੇ ਅਪਰਿਮੇय ਪੁੱਛਿਆ ਹੈ, irrational is an irrational number, ਇਹ ਫਾਲਸ ਹੈ, ਗਲਤ ਸਟੇਟਮੈਂਟ। ਨੈਕਸਟ, 35 ਬਟਾ 40 ਦਾ ਦਸ਼ਮਲਵ ਪ੍ਰਸਾਰ ਡੈਸ਼ ਹੋਵੇਗਾ। ਤਾਂ ਵਿਦਿਆਰਥੀਓ, 35 ਨੂੰ 40 ਤੇ ਭਾਗ ਕਰ ਦਿਓ ਪਹਿਲਾਂ, 5 ਦੇ ਪਹਾੜੇ ਤੇ ਕੱਟਿਆ 8। ਤਾਂ ਵਿਦਿਆਰਥੀਓ, ਫਿਰ 8 ਦੇ ਗੁਣਨਖੰਡ ਬਣਾਉਣੇ ਨੇ। 8 ਦੇ ਗੁਣਨਖੰਡ ਕਿੰਨੇ ਆ ਗਏ? 2 ਗੁਣਾ 2 ਗੁਣਾ 2। ਅਗਰ ਇਹਦੇ ਗੁਣਨਖੰਡ 2 ਜਾਂ 5 ਦੇ ਰੂਪ ਵਿੱਚ ਹੋਣ, ਥੱਲੜੇ ਦੇ ਜਿਹੜਾ ਅੰਸ਼ ਹਰ ਹੈ, ਹਰ ਦੇ ਗੁਣਨਖੰਡ 2 ਜਾਂ 5 ਹੋਣ, ਤਾਂ ਉਸ ਦਾ ਦਸ਼ਮਲਵ ਪ੍ਰਸਾਰ ਕੀ ਹੋਵੇਗਾ? ਛਾਂਟ। ਨੈਕਸਟ ਕੁਐਸਚਨ ਸੱਤਵਾਂ, ਪਾਈ ਇੱਕ ਡੈਸ਼ ਸੰਖਿਆ ਹੈ। ਪਾਈ ਇੱਕ ਕਿਹੜੀ ਸੰਖਿਆ ਹੈ? ਅਪਰਿਮੇय, ਇਰੈਸ਼ਨਲ ਨੰਬਰ। ਨੈਕਸਟ, 17 ਬਟਾ 8 ਦਾ ਦਸ਼ਮਲਵ ਪ੍ਰਸਾਰ ਰੂਪ ਪਤਾ ਕਰੋ। ਤਾਂ ਵਿਦਿਆਰਥੀਓ, 17 ਬਟਾ 8 ਦਾ ਦਸ਼ਮਲਵ ਪ੍ਰਸਾਰ ਤਾਂ ਤੁਹਾਨੂੰ ਮੈਂ ਇੱਥੇ ਪਹਿਲਾਂ ਹੀ ਦੱਸਿਆ ਹੈ, 8 ਦੇ ਗੁਣਨਖੰਡ ਬਣਾਉਂਗੇ 2 ਗੁਣਾ 2 ਗੁਣਾ 2, ਤਾਂ ਇਹ ਕਿੰਨਾ ਆ ਗਿਆ? 8। ਤਾਂ ਇਹ ਕਿੰਨਾ ਆ ਗਿਆ? 66। ਦਸ਼ਮਲਵ ਪ੍ਰਸਾਰ ਕਿੰਨਾ ਹੋਏਗਾ ਇਸ ਦਾ? 66। ਤਾਂ ਇਸ ਦੇ ਗੁਣਨਖੰਡ ਜੇ ਬਣਾਣੇ ਹੋਣ ਤਾਂ ਇਸ ਨੂੰ ਗੁਣਾ ਕਰ ਦਿਓ 5 ਨਾਲ, ਤਿੰਨ ਵਾਰੀ 5 ਨਾਲ ਗੁਣਾ ਕਰ ਦਿਓ, ਤਾਂ ਇਹ ਬਣ ਜਾਏਗਾ ਵਿਦਿਆਰਥੀਓ 17 ਗੁਣਾ 125 ਬਟਾ 1000। ਤਾਂ 17 ਦੀ 125 ਨਾਲ ਗੁਣਾ, 7 5 35, 3 ਹਾਸਲ 14 ਤੇ 3 17, ਹਾਸਲ 1 8, 5 2 1, 2125 ਭਾਗ 1000, 2.125। ਨੈਕਸਟ, 0.12012200 up to so on। ਵਿਦਿਆਰਥੀਓ, ਇਹ ਸੋ ਔਨ ਚੱਲਦਾ ਹੈ ਇੱਥੇ, ਇਹਦੇ ਚ ਕਮੀ ਹੈ ਥੋੜੀ ਜਿਹੀ, ਕੁਐਸਚਨ ਦੇ ਵਿੱਚ ਡਾਟਡ ਪਾਇਆ ਹੈ। ਤਾਂ ਇਸ ਤਰ੍ਹਾਂ ਦਾ ਨੰਬਰ ਜਿਹੜਾ ਹੈ, ਜਿਸ ਦਾ ਦਸ਼ਮਲਵ ਪ੍ਰਸਾਰ ਜਿਹੜਾ ਹੈ ਖਤਮ ਨਹੀਂ ਹੁੰਦਾ ਤੇ ਨਾ ਹੀ ਦੁਹਰਾਉਂਦਾ ਹੈ, ਤਾਂ ਉਹ ਕਿਹੜਾ ਨੰਬਰ ਹੁੰਦਾ ਹੈ? ਇਰੈਸ਼ਨਲ ਨੰਬਰ, ਅਪਰਿਮੇय ਸੰਖਿਆ। ਤਾਂ ਉਸ ਤੋਂ ਬਾਅਦ ਜਿਸ ਦਾ ਦਸ਼ਮਲਵ ਪ੍ਰਸਾਰ ਛਾਂਟ ਹੁੰਦਾ ਹੈ, ਇੱਥੇ ਆ ਕੇ ਖਤਮ ਹੋ ਜਾਂਦਾ ਹੈ ਛਾਂਟ, ਉਸ ਨੂੰ ਆਪਾਂ ਕਿਹੜੀ ਸੰਖਿਆ ਬੋਲਦੇ ਹਾਂ? ਪਰਿਮੇय ਸੰਖਿਆ, ਰੈਸ਼ਨਲ ਨੰਬਰ।
ਤਾਂ ਵਿਦਿਆਰਥੀਓ, 10 ਕੁਐਸਚਨ ਕੰਪਲੀਟ ਹੋ ਗਏ। ਨੈਕਸਟ ਕੁਐਸਚਨ, ਕੁਐਸਚਨ ਨੰਬਰ 11। ਪਰਿਮੇय ਸੰਖਿਆਵਾਂ ਦਾ ਦਸ਼ਮਲਵ ਪ੍ਰਸਾਰ ਜਾਂ ਸ਼ਾਂਤ ਹੁੰਦਾ ਹੈ ਜਾਂ ਅਸ਼ਾਂਤ ਹੁੰਦਾ ਹੈ? ਸ਼ਾਂਤ ਜਾਂ ਫਿਰ ਅਸ਼ਾਂਤ। ਨੈਕਸਟ, ਦੱਸੋ ਕਿ ਪਰਿਮੇय ਸੰਖਿਆ ਦਸ਼ਮਲਵ ਪ੍ਰਸਾਰ ਸ਼ਾਂਤ ਹਨ, ਟਰਮੀਨੇਟਿੰਗ ਔਰ ਨਾਨ ਟਰਮੀਨੇਟਿੰਗ। ਤਾਂ ਵਿਦਿਆਰਥੀਓ, ਤੁਸੀਂ 1850 ਦੇ ਗੁਣਨਖੰਡ ਬਣਾਉਣੇ ਨੇ ਅੰਸ਼ ਦੇ। 1850 ਦੇ ਗੁਣਨਖੰਡ ਦੇਖੋ, ਅਗਰ 2 ਜਾਂ 5 ਦੇ ਰੂਪ ਚ ਆ ਗਏ ਤਾਂ ਉਹ ਸ਼ਾਂਤ ਹੈ, ਅਦਰਵਾਈਜ਼ ਅਸ਼ਾਂਤ। 9 2 11, 5 16, 5 ਤੇ ਚਲਾਵਾਂਗੇ। ਤਾਂ ਤੁਸੀਂ ਦੇਖੋਗੇ ਵਿਦਿਆਰਥੀਓ, ਇਸ ਦੇ ਗੁਣਨਖੰਡ ਦੇ ਵਿੱਚ 37 ਆ ਗਿਆ। 2 ਤੇ 5 ਤਾਂ ਆ ਰਹੇ ਸੀ, 2 ਤੇ ਭਾਗ ਕੀਤਾ 925, 5 ਤੇ ਭਾਗ ਕਰਾਂਗੇ 185, ਫਿਰ 5 ਤੇ ਭਾਗ ਕਰਾਂਗੇ 37। ਤਾਂ 37 ਜਿਹੜਾ ਹੈ ਉਹ 2 ਤੇ 5 ਤੋਂ ਇਲਾਵਾ ਨਹੀਂ ਹੈ, ਤਾਂ ਇਸ ਦਾ ਦਸ਼ਮਲਵ ਪ੍ਰਸਾਰ ਕੀ ਹੋਏਗਾ ਫਿਰ? ਅਸ਼ਾਂਤ। ਨੈਕਸਟ ਕੁਐਸਚਨ, 2 ਗੁਣਾ 5 ਦੀ ਪਾਵਰ 4, ਇਸ ਦੇ ਗੁਣਨਖੰਡ ਵੀ 2 ਦੀ ਘਾਤ 'ਚ ਨੇ, ਇਸ ਦੇ ਗੁਣਨਖੰਡ ਵੀ 5 ਦੀ ਘਾਤ ਦੇ ਵਿੱਚ ਨੇ। ਤਾਂ ਵਿਦਿਆਰਥੀਓ, 2 ਤੇ 5 ਦੀ ਘਾਤ ਦੇ ਵਿੱਚ ਹੋਣ ਤਾਂ ਉਸ ਦਾ ਦਸ਼ਮਲਵ ਪ੍ਰਸਾਰ ਕੀ ਹੁੰਦਾ ਹੈ? ਸ਼ਾਂਤ। ਨੈਕਸਟ, 229, ਇਸ ਦੇ ਗੁਣਨਖੰਡ 2 ਤੇ 5 ਦੇ ਰੂਪ 'ਚ ਨਹੀਂ ਗਏ, ਇਸ ਦਾ ਜਿਹੜਾ 3 ਐਕਸਟਰਾ ਆ ਰਿਹਾ ਵਿਦਿਆਰਥੀਓ, 3 ਜੇ ਐਕਸਟਰਾ ਆ ਰਿਹਾ ਤਾਂ ਫਿਰ ਇਹ ਕਿਹੜਾ ਹੁੰਦਾ ਹੈ? ਅਸ਼ਾਂਤ। ਜਿਸ ਦੇ ਹਰ ਦੇ ਜਿਹੜੇ ਗੁਣਨਖੰਡ ਨੇ ਉਹ 2 ਅਤੇ 5 ਦੇ ਰੂਪ ਵਿੱਚ ਹੋਣ ਤਾਂ ਉਹ ਸੰਖਿਆ ਕਿਹੜੀ ਹੁੰਦੀ ਹੈ? ਸ਼ਾਂਤ, ਅਦਰਵਾਈਜ਼ ਅਸ਼ਾਂਤ। ਕੁਐਸਚਨ ਨੰਬਰ 13, ਗੁਣਨਖੰਡ ਰੁੱਖ ਨੂੰ ਪੂਰਾ ਕਰੋ, ਕੰਪਲੀਟ ਦਾ ਫੈਕਟਰ ਟਰੀ। 24 ਦੇ ਗੁਣਨਖੰਡ ਜੇ ਆਪਾਂ ਬਣਾਈਏ ਤਾਂ ਵਿਦਿਆਰਥੀਓ, 12, ਫਿਰ 2 ਤੇ ਚਲਾਵਾਂਗੇ 6, ਫਿਰ 2 ਤੇ ਚਲਾਵਾਂਗੇ 3, ਫਿਰ 3 ਤੇ ਚਲਾਵਾਂਗੇ 1। ਵਿਦਿਆਰਥੀਓ, ਇੱਥੇ ਗੁਣਨਖੰਡ ਕਿੰਨੇ ਆਣਗੇ? 6 ਗੁਣਾ 2 12, 6 ਗੁਣਾ 2 12 ਆ ਗਿਆ। ਫਿਰ ਇਸ ਦੇ ਗੁਣਨਖੰਡ 2 ਗੁਣਾ 3 6 ਹੁੰਦਾ ਹੈ। ਤਾਂ ਵਿਦਿਆਰਥੀਓ, ਇੱਥੇ 6 ਆਏਗਾ, ਇੱਥੇ ਕਿੰਨਾ ਆਏਗਾ? 2। ਤਾਂ ਆਖਰੀ ਕੁਐਸਚਨ ਕਰਨ ਜਾ ਰਹੇ ਹਾਂ ਪਾਰਟ 2 ਦੀ ਵੀਡੀਓ ਦੇ ਵਿੱਚ, ਬਾਕੀ ਵੀਡੀਓ ਕਰਾਂਗੇ ਕੰਪਲੀਟ। 156 ਦੇ ਗੁਣਨਖੰਡ 2 ਤੇ ਚਲਾਇਆ ਵਿਦਿਆਰਥੀਓ, ਇਹ ਕਿੰਨਾ ਆ ਗਿਆ?
78, ਫਿਰ 2 ਤੇ ਚਲਾਇਆ 39, ਫਿਰ 3 ਤੇ ਚਲਾਇਆ 13, ਫਿਰ 3 ਤੇ 13 ਤੇ ਚਲਾਇਆ 1। 156 ਦੇ ਗੁਣਨਖੰਡ ਜਿਹੜੇ ਪ੍ਰਾਈਮ ਫੈਕਟਰ ਹੈ 2 ਗੁਣਾ 2 ਗੁਣਾ 3 ਗੁਣਾ 13, ਯਾਨੀ ਕਿ 2 ਦੀ ਘਾਤ 2 ਗੁਣਾ 3 ਗੁਣਾ 13, ਇਹ ਇਸ ਦਾ ਆਨਸਰ ਹੋਏਗਾ, ਕੁਐਸਚਨ ਨੰਬਰ 14। ਤਾਂ ਵਿਦਿਆਰਥੀਓ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਪਾਰਟ 2 ਦੀ ਵੀਡੀਓ ਦੇ ਵਿੱਚ ਬਾਕੀ ਦੇ ਸਵਾਲ ਕੰਪਲੀਟ ਕਰਾਂਗੇ। ਤਾਂ IPS Math Classes YouTube channel join ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much. Next video ਦੇ ਵਿੱਚ ਫਿਰ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ।